ਪੁਲਿਸ ਨੂੰ ਸਾਰਾ ਪਤਾ ਹੁੰਦਾ ਨਸ਼ਾ ਕੌਣ ਵੇਚਦਾ, ਸਾਡੀ ਸਰਕਾਰ ਬਣ ਲੈਣ ਦਿਓ, ਦਸਾਂ ਦਿਨਾਂ ਦੇ ਵਿੱਚ ਪੰਜਾਬ ਸੂਬੇ ਚੋਂ ਨਸ਼ਾ ਖਤਮ ਕਰ ਦਿਆਂਗੇ। ਇਹ ਬੋਲ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਦੇ ਸਨ। ਲੋਕਾਂ ਨੇ ਸਰਕਾਰ ਬਣਾ ਦਿੱਤੀ ਕਿ ਚਲੋ ਦਸ ਦਿਨ ਆਖਿਆ, ਵੀਹ ਦਿਨ, ਮਹੀਨੇ, ਤਿੰਨ ਚਾਰ ਮਹੀਨੇ, ਛੇ ਮਹੀਨੇ, ਕਦੇ ਤਾਂ ਖਤਮ ਕਰਨਗੇ, ਸਾਲ ਦੇ ਵਿੱਚ ਵਿੱਚ ਚਲੋ ਖਤਮ ਕਰ ਦੇਣਗੇ। ਨਾ ਗੱਲ ਬਣੀ। ਮੁੱਖ ਮੰਤਰੀ ਮਾਨ ਨੇ ਆਖਿਆ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਤੱਕ ਨਸ਼ਾ ਖਤਮ ਕਰ ਦਿਆਂਗੇ, ਨਹੀਂ ਹੋਇਆ। ਕੁਲਦੀਪ ਧਾਲੀਵਾਲ ਨੇ ਆਖਿਆ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਤੱਕ ਨਸ਼ਾ ਖਤਮ ਕਰ ਦਿਆਂਗੇ, ਨਹੀਂ ਹੋਇਆ। ਹੁਣ ਪੰਜਾਬ ਸਰਕਾਰ ਦੇ ਵੱਲੋਂ ਨਸ਼ੇ ਦੇ ਖਾਤਮੇ ਦੇ ਲਈ ਮੁੱਖ ਤੌਰ ਤੇ ਚਾਰ ਫੈਸਲੇ ਲਏ ਗਏ ਨੇ, ਜਿਨ੍ਹਾਂ ਦੇ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਸਾਡੀ ਸਰਕਾਰ ਨਸ਼ਾ ਖਤਮ ਕਰਨ ਲਈ ਕੀ ਕਦਮ ਚੁੱਕ ਰਹੀ ਹੈ, ਕੁਝ ਕਰ ਵੀ ਰਹੀ ਜਾਂ ਫਿਰ ਨਹੀਂ ਕਰ ਰਹੀ। ਸਰਕਾਰ ਨੇ ਚਾਰ ਫੈਸਲੇ ਲਏ। ਪਹਿਲਾ ਫੈਸਲਾ ਇਹ ਲਿਆ ਕਿ ਹੁਣ ਨਵੀਂ ਨੀਤੀ ਬਣਾਈ ਜਾਏਗੀ। ਅੱਧੀ ਸਰਕਾਰ ਲੰਘ ਗਈ, ਸਰਕਾਰ ਅੱਧਾ ਸਮਾਂ ਲੰਘ ਗਿਆ। ਹੁਣ ਅੱਧਾ ਸਮਾਂ ਲੰਘਾਉਣ ਤੋਂ ਬਾਅਦ ਸਰਕਾਰ ਨਸ਼ੇ ਦੇ ਖਾਤਮੇ ਲਈ ਇੱਕ ਨਵੀਂ ਨੀਤੀ ਬਣਾ ਰਹੀ ਹੈ। ਪਹਿਲਾ ਫੈਸਲਾ, ਉਸ ਦੀ ਅਗਵਾਈ ਇੱਕ ਸਟੀਅਰਿੰਗ ਕਮੇਟੀ ਬਣਾਈ ਗਈ ਹੈ। ਨੀਤੀ ਲਾਗੂ ਕਰਨ ਦੇ ਲਈ, ਨੀਤੀ ਬਣਾਉਣ ਦੇ ਲਈ ਉਸ ਦੀ ਅਗਵਾਈ ਦਿੱਤੀ ਗਈ ਹੈ। ਮੁੱਖ ਸਕੱਤਰ ਜਿਹੜੇ ਪੰਜਾਬ ਸਰਕਾਰ ਦੇ ਨੇ ਕੇ ਏ ਪੀ ਸਿਨਹਾ, ਉਹਨਾਂ ਨੂੰ ਅਗਵਾਈ ਦਿੱਤੀ ਗਈ ਹੈ ਤੇ ਨੋਡਲ ਅਫਸਰ ਬਣਾਇਆ ਗਿਆ ਪ੍ਰਮੁੱਖ ਸਕੱਤਰ ਨੂੰ। ਭਾਵ ਜਿਹੜੇ ਮੁੱਖ ਦੋ ਪੰਜਾਬ ਸਰਕਾਰ ਦੇ ਅਧਿਕਾਰੀ ਆ ਟੌਪ ਦੇ, ਉਹਨਾਂ ਦੋਵਾਂ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਇਸ ਦੀ ਆਪ ਨਿਗਰਾਨੀ ਕਰਨਗੇ, ਕਿਉਂਕਿ ਉਹ ਮੁੱਖ ਮੰਤਰੀ ਵੀ ਹੈ ਤੇ ਗ੍ਰਹਿ ਮੰਤਰੀ ਵੀ ਆ। ਕਾਨੂੰਨ ਵਿਵਸਥਾ ਆਦਿ ਦੀ ਸਾਰੀ ਜ਼ਿੰਮੇਵਾਰੀ ਉਹਨਾਂ ਦੀ ਆ, ਵਾਅਦੇ ਵੀ ਉਹਨਾਂ ਨੇ ਕੀਤੇ ਸੀ ਤੇ ਹੁਣ ਸੀਐਮ ਨੇ ਉਹ ਪੰਜਾਬ ਦੇ। ਪਹਿਲਾ ਫੈਸਲਾ ਇਹ ਲਿਆ ਗਿਆ ਦੋ ਤਿੰਨ ਮਹੀਨਿਆਂ ਦੇ ਵਿੱਚ। ਦੂਜਾ ਫੈਸਲਾ ਲਿਆ ਗਿਆ ਕਿ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਇਹ ਜਿਹੜੀ ਨੀਤੀ ਆ ਇਸ ਨੂੰ ਲਾਗੂ ਕਰ ਦੇਣਾ, ਪੰਜਾਬ 'ਚ ਲਾਗੂ ਕਰ ਦੇਣਾ। ਸਰਕਾਰ ਨੂੰ ਹੁਣ ਭਾਜੜਾਂ ਪਈਆਂ ਹੋਈਆਂ, ਕਿਉਂਕਿ ਵੋਟਾਂ ਜੋ ਹੋਈਆਂ ਪਹਿਲਾਂ ਲੋਕ ਸਭਾ ਚੋਣਾਂ, ਫਿਰ ਸਥਾਨਕ ਚੋਣਾਂ, ਲੋਕਾਂ ਨੇ ਬੜੀ ਬੇਇੱਜ਼ਤੀ ਕੀਤੀ। ਜਿਹੜੇ ਲੀਡਰ ਗਏ ਜ਼ਮੀਨੀ ਪੱਧਰ ਤੇ, ਕਿਉਂਕਿ ਜ਼ਮੀਨੀ ਪੱਧਰ ਤੇ ਵੋਟਾਂ 'ਚ ਤਾਂ ਜਾਣਾ ਹੀ ਪੈਣਾ। ਮੰਨ ਲਓ ਮੰਤਰੀ ਵਿਧਾਇਕ ਨਹੀਂ ਮਿਲਦੇ ਆਮ ਲੋਕਾਂ ਨੂੰ ਪਹਿਲਾਂ ਮੰਨ ਲਓ, ਪਰ ਵੋਟਾਂ 'ਚ ਤਾਂ ਜਾਣਾ ਹੀ ਪੈਣਾ। ਲੋਕਾਂ ਨੇ ਕੀਤੀ ਮੂੰਹ ਤੇ ਬੇਇੱਜ਼ਤੀ ਕਿ ਹੁਣ ਕੀ ਲੈਣ ਆਏ ਹੋ, ਨਸ਼ੇ ਦਾ ਹਾਲ ਵੇਖੋ। ਇਸ ਕਰਕੇ ਹੁਣ ਸਰਕਾਰ ਨੇ ਫੈਸਲਾ ਲਿਆ ਕਿ ਕੁਝ ਤਾਂ ਕਰੀਏ, ਕੁਝ ਕਹਿਣ ਜੋਗੇ ਤਾਂ ਹੋਏਗੇ ਕਿ ਕੁਝ ਤੇ ਕੀਤਾ। ਦੂਜਾ ਫੈਸਲਾ ਹੁਣ ਇਹ ਲਿਆ ਗਿਆ ਕਿ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਇਸ ਨੂੰ ਲਾਗੂ ਕਰ ਦੇਣਾ। ਤੀਜਾ ਫੈਸਲਾ ਲਿਆ ਗਿਆ ਕਿ ਟਾਰਗੇਟ ਕਿਸ ਨੂੰ ਕਰਨਾ। ਟਾਰਗੇਟ ਕਰਨਾ ਜਿਹੜੀ ਅਗਲੀ ਪੀੜ੍ਹੀ ਹੈ, ਜਿਹੜੇ ਟੀਨੇਜਰ ਨੇ, ਜਿਹੜੇ ਖਾਸ ਤੌਰ ਤੇ ਜਿਹੜੇ ਸਕੂਲਾਂ ਦੇ ਵਿੱਚ ਨੇ, ਕਾਲਜਾਂ ਦੇ ਵਿੱਚ ਨੇ, ਉਹਨਾਂ ਤੇ ਕਰਨਾ ਫੋਕਸ। ਕਿਵੇਂ? ਉਹਨਾਂ ਦੇ ਪਾਠਕ੍ਰਮ ਦੇ ਵਿੱਚ, ਸਿਲੇਬਸ ਦੇ ਵਿੱਚ ਹੀ ਇਹ ਸ਼ਾਮਲ ਕਰਨਾ ਕਿ ਨਸ਼ੇ ਹਾਨੀਕਾਰਕ ਹੈ, ਕੀ ਉਹਨਾਂ ਦਾ ਨੁਕਸਾਨ ਹੈ, ਨਸ਼ਿਆਂ ਵੱਲ ਨਹੀਂ ਜਾਣਾ। ਸਕੂਲਾਂ ਤੇ ਕਾਲਜਾਂ ਦੇ ਵਿੱਚ ਹੀ ਉਹਨਾਂ ਨੂੰ ਪੜ੍ਹਾਉਣਾ ਤਾਂ ਜੋ ਜਾਗਰੂਕ ਕੀਤਾ ਜਾ ਸਕੇ, ਉਹ ਨਸ਼ਿਆਂ ਵੱਲ ਜਾਣ ਹੀ ਨਾ। ਗਿਆਂ ਨੂੰ ਰੋਕਣਾ ਬਹੁਤ ਮੁਸ਼ਕਲ ਹੁੰਦਾ, ਸਰਕਾਰ ਇਹ ਗੱਲ ਆਖਦੀ ਹੈ, ਜਾਣ ਹੀ ਨਾ, ਪਹਿਲਾਂ ਹੀ ਉਹਨਾਂ ਨੂੰ ਅਵੇਅਰ ਕਰ ਦਈਏ, ਜਾਗਰੂਕ ਕਰ ਦਈਏ। ਇਹ ਤੀਜਾ ਫੈਸਲਾ ਲਿਆ ਗਿਆ।
ਚੌਥਾ ਫੈਸਲਾ ਇਹ ਲਿਆ ਗਿਆ ਕਿ ਮੁੜ ਵਸੇਬਾ ਕਰਾਂਗੇ। ਮੁੜ ਵਸੇਬਾ ਮਤਲਬ ਡੀ ਐਡਿਕਸ਼ਨ ਸੈਂਟਰ, ਨਸ਼ਾ ਛਡਾਊ ਕੇਂਦਰ। ਸਰਕਾਰ ਇਸ ਤੇ ਹੋਰ ਸਖਤੀ ਕਰੇਗੀ, ਹੋਰ ਕੰਮ ਕਰੇਗੀ, ਵਧਾਏਗੀ ਉਹਨਾਂ ਨੂੰ। ਵੱਡਾ ਫੈਸਲਾ ਨਸ਼ਾ ਛਡਾਊ ਕੇਂਦਰਾਂ ਦੇ ਬਾਰੇ ਇਹ ਵੀ ਲਿਆ, ਜੋ ਕਿ ਸ਼ਾਇਦ ਤੁਹਾਨੂੰ ਥੋੜਾ ਅਜੀਬ ਵੀ ਲੱਗੇ, ਕਿ ਬੀਬੀਆਂ ਲਈ ਵੀ ਨਸ਼ਾ ਛਡਾਊ ਕੇਂਦਰ ਸਰਕਾਰ ਇੱਕ ਲੁਧਿਆਣੇ ਦੇ ਵਿੱਚ ਖੋਲ੍ਹਣ ਜਾ ਰਹੀ ਹੈ। ਫੈਸਲਾ ਹੋ ਗਿਆ, ਇਹ ਰਿਪੋਰਟਾਂ ਸਾਹਮਣੇ ਆਈਆਂ, ਮੀਡੀਆ ਰਿਪੋਰਟਾਂ ਦੇ ਵਿੱਚ ਜਾਣਕਾਰੀ ਸਾਹਮਣੇ ਆਈ ਹੈ ਕਿ ਬੀਬੀਆਂ ਦੀ, ਕੁੜੀਆਂ ਦਾ ਨਸ਼ਾ ਛਡਾਊ ਕੇਂਦਰ ਵੀ ਲੁਧਿਆਣਾ ਦੇ ਵਿੱਚ ਸਰਕਾਰ ਦੇ ਵੱਲੋਂ ਛੇਤੀ ਖੋਲ੍ਹਿਆ ਜਾ ਰਿਹਾ। ਸੁਣਨ ਨੂੰ ਗੱਲ ਇਹ ਚੰਗੀ ਨਹੀਂ ਲੱਗਦੀ ਹੈ, ਸ਼ਰਮਨਾਕ ਲੱਗਦੀ ਹੈ, ਪਰ ਸਰਕਾਰ ਨੇ ਫੈਸਲਾ ਲਿਆ ਕਿ ਜੇਕਰ ਸੋਚਦੇ ਹੀ ਰਹਾਂਗੇ, ਕੁਝ ਕਰਾਂਗੇ ਨਹੀਂ, ਤਾਂ ਫਿਰ ਗੱਲ ਕਿਵੇਂ ਬਣਨੀ ਹੈ? ਜਿਹੜੇ ਜਾ ਚੁੱਕੇ ਇਸ ਪਾਸੇ ਵੱਲ ਨੂੰ, ਪੀੜਤ ਕਹਿ ਸਕਦੇ ਉਹਨਾਂ ਨੂੰ, ਨਸ਼ਾ ਪੀੜਤ, ਉਹਨਾਂ ਦੀ ਵਾਪਸੀ ਕਰਵਾਈ ਜਾਵੇ। ਨਸ਼ਾ ਛਡਾਊ ਕੇਂਦਰਾਂ ਤੇ ਹੋਰ ਜ਼ਿਆਦਾ ਕੰਮ ਕੀਤਾ ਜਾਏਗਾ। ਬੀਬੀਆਂ ਦੇ ਨਸ਼ਾ ਛਡਾਊ ਕੇਂਦਰ ਹੋਰ ਵੀ ਖੋਲ੍ਹੇ ਜਾ ਸਕਦੇ ਨੇ। ਮੁੜ ਵਸੇਬਾ ਭਾਵ ਜਿਹੜੇ ਚਲੇ ਗਏ ਨਸ਼ੇ ਦੇ ਵਿੱਚ, ਉਹਨਾਂ ਨੂੰ ਵਾਪਸ ਲਿਆ ਕੇ, ਨਸ਼ਾ ਛਡਾ ਕੇ ਉਹਨਾਂ ਨੂੰ ਕੰਮਕਾਜ ਕੋਈ ਦਿੱਤਾ ਜਾਵੇ। ਸਰਕਾਰ ਇਸ ਪਾਸੇ ਵੱਲ ਕੰਮ ਕਰਨ ਦੇ ਬਾਰੇ ਸੋਚ ਰਹੀ ਹੈ। ਨੀਤੀ ਤਿਆਰ ਕਰਨ ਲਈ ਸਟੀਅਰਿੰਗ ਕਮੇਟੀ ਦਾ ਗਠਨ ਕਰ ਦਿੱਤਾ ਗਿਆ। ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਇਹ ਕਮੇਟੀ ਨੇ ਆਪਣੀ ਨੀਤੀ ਬਣਾ ਲੈਣੀ ਆ, ਦੋ ਤਿੰਨ ਮਹੀਨਿਆਂ ਤੋਂ ਬਾਅਦ ਇਸ ਨੂੰ ਲਾਗੂ ਕਰ ਦੇਣਾ। ਉਹ ਲਾਗੂ ਜ਼ਮੀਨੀ ਪੱਧਰ ਤੇ ਕਿੰਨੀ ਕੁ ਹੁੰਦੀ ਹੈ, ਕੁਝ ਨਹੀਂ ਆਖਿਆ ਜਾ ਸਕਦਾ, ਕਿਉਂਕਿ ਸਰਕਾਰਾਂ ਦੇ ਕੰਮ ਸਾਰਿਆਂ ਨੂੰ ਪਤਾ ਕਿ ਕਮੇਟੀਆਂ ਬਣ ਜਾਂਦੀਆਂ, ਰਿਪੋਰਟਾਂ ਆ ਜਾਂਦੀਆਂ, ਸਿਫਾਰਸ਼ਾਂ ਵੀ ਆ ਜਾਂਦੀਆਂ, ਨੀਤੀਆਂ ਬਣ ਜਾਂਦੀਆਂ, ਪੁਆਇੰਟ ਟੂ ਪੁਆਇੰਟ ਗੱਲਾਂ ਵੀ ਸਾਹਮਣੇ ਆ ਜਾਂਦੀਆਂ ਕਿ ਕੀ ਕੀ ਕਰਨਾ, ਪਰ ਜਦੋਂ ਜ਼ਮੀਨੀ ਪੱਧਰ ਤੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਲਾਗੂ ਕਰਨ ਦੀ ਗੱਲ ਆਉਂਦੀ ਹੈ, ਕੁਝ ਨਹੀਂ ਲੱਭਦਾ ਹੁੰਦਾ। ਹੁਣ ਵੇਖੋ ਕੀ ਬਣਦਾ। ਪੰਜਾਬ ਸਰਕਾਰ ਨੇ ਇਸ ਪਾਸੇ ਵੱਲ ਕਦਮ ਤਾਂ ਵਧਾਇਆ, ਕਹਿ ਸਕਦੇ ਹਾਂ ਕਿ ਚਲੋ ਸੋਚਿਆ ਤਾਂ ਸਹੀ, ਭਾਵੇਂ ਲੋਕਾਂ ਦੇ ਦਬਾਅ ਤੋਂ ਬਾਅਦ, ਪਰ ਇਹ ਕੁਝ ਅਹਿਮ ਜਾਣਕਾਰੀ ਸੀ ਨਸ਼ੇ ਦੇ ਬਾਰੇ, ਜੋ ਪੰਜਾਬ ਸਰਕਾਰ ਨੇ ਫੈਸਲਾ ਲਿਆ, ਉਸ ਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਇਹ ਦਿੱਤੀ ਹੈ ਕਿਉਂਕਿ ਜ਼ਰੂਰੀ ਸੀ।